ਹੋ ਹੋਵੇ ਜੀ ਸਾਡੇ ਪਿੰਡ ਦਾ ਉਹ ਦੱਸ ਦੂੰ ਕੁਝ ਵੀ ਸਾਡੇ ਪਿੰਡ ਵੀ ਇੱਕ ਗੱਲ ਇੱਕ ਗੱਲ ਸੀ ਕਿ ਸੋਨੂ ਇੱਕ ਇੱਕ ਪਿੰਡ ਕੀਤਾ ਸੀਗਾ ਵੀ ਸਾਡੇ ਪਿੰਡ ਦਾ ਜਿਹੜਾ ਪਾਣੀ ਹੈਗਾ ਨਾਲੇ ਦਾ ਨਾਲੇ ਦਾ ਹੁਣ ਤੁਸੀਂ ਕਹਿ ਰਹੇ ਹੋ ਕਿ ਚੋਣ ਜਾਬਤਾ ਲੈ ਗਿਆ ਇੱਥੇ ਖੜੇ ਰੋ ਕੋਈ ਚੱਕਰ ਨਹੀਂ ਐਮਪੀ ਜੀ ਆਈ ਸੀ ਜੀ ਕਹਿੰਦੇ ਮਤਲਬ ਚੋਣ ਜਾਬ ਜਿੱਤੇ ਤੁਸੀਂ ਪਹਿਲੇ ਦਿਨ ਇੱਥੇ ਆਏ ਹੋ ਉੱਥੇ ਖੜੇ ਸੀ ਨਾ ਤੁਸੀਂ ਕਹੇ ਸੀ ਪਹਿਲੀ ਪਹਿਲੀ ਪਿੰਡ ਦੀ ਇਹ ਹੀ ਆਣੇ ਗਈ ਵੀ ਮੈਂ ਉਹ ਸਾਡੇ ਬਜ਼ੁਰਗ ਨੇ ਇੱਕ ਨੇ ਕਿਹਾ ਸਾਨੂੰ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਸਾਨੂੰ ਪਾਣੀ ਦੀ ਪ੍ਰੋਬਲਮ ਹੈ ਉਹ ਚਾਹੀਦੀ ਹੈ ਆਪਰੇ ਕੋਟਾ ਕੰਮ ਹੋ ਸਰਜੀ ਜੀ ਪੈਨ ਨੇ ਦੱਸਦਾ ਵੀਰ ਵੀਰ ਮੇਰੀ ਗੱਲ ਥੋੜਾ ਵੀਰੇ 1 ਮਿੰਟ ਗੱਲ ਤਾਂ ਸੁਣ ਲੋ ਜੀ ਪਲੀਜ਼ ਇਹ 3 ਸਾਲ ਹੋ ਗਏ ਸਰਜੀ ਜੀ ਦੇਰੀ ਹੋਈ ਉਹਦੇ ਲਈ ਮੈਂ ਮਾਫੀ ਚਾਹੁੰਨੀ ਆ ਹੋਜੂਗਾ ਜੋ ਪੈਸੇ ਮੈਂ ਪਾਤੇ ਚੋਂ ਜਦੋਂ ਜਾਂਬ ਤੇ ਦਵਾਈ ਸ਼ੁਰੂ ਹੋਈ ਹੈ ਨਾ ਸਰਜੀ ਚੋਂ ਜਦੋਂ ਜਾਂਬ ਤੱਕ ਮੈਂ ਕਰਵਾਉਂਗਾ ਜਨਾਬ ਵੱਡੇ ਵੀਰ 3 ਸਾਲਾਂ ਦੀ ਐਮ ਐਸ ਕੇ ਦੀ ਗੱਲ ਨੂੰ ਹੋਇਆ ਐ ਐਮ ਐਸ ਕੇ ਦੇ ਬਾਰੇ ਵੀ ਕੋਈ ਗੱਲ ਲੋਈ ਮੈਂ ਦੇ ਦਿੰਦੀ ਆ ਉਸ ਟਾਈਮ ਤੋਂ 5 ਮਿੰਟਾਂ ਦੇ ਵਿੱਚ ਇੱਕ ਮਿੰਟ ਕਿੰਨਾ ਟਾਈਮ ਲਗ ਐ ਐਮਐਸਪੀ ਟੁਕ ਬਣਾਉਣ ਕਿਤਾਬਾਂ ਦੇ ਵਿੱਚ ਕਿੰਨਾ ਟਾਈਮ ਲਗ ਰਿਹਾ ਹੈ ਅਸੀਂ ਇਹ ਜਾਣਤਾ ਚਾਹੁੰਦੇ ਹਾਂ ਕਿ ਪੰਜਾਂ ਕਿਤਾਬਾਂ ਦੀ ਬਜਟ ਕਿੰਨੇ ਟਾਈਮ ਨਿਕਲ ਗਿਆ ਹੈ ਸਾਡੇ ਸਕੂਲ ਦੇ ਲਈ ਆਪ ਸਾਡਾ ਪਿੰਡ ਸਾਡੇ ਸਿਖਰ ਬੰਦੇ ਸਕੂਲ ਦੇ ਲਈ ਗਏ ਹੋ ਛੋਟੇ ਪਿੰਡ ਦੇ ਬੰਦੇ ਉਹ ਅਦਾਲਤ ਸੁਭਾ ਵਿਚਰੂਣ ਲਈ ਗਏ ਸੀ ਛੋਟੇ ਪੜ੍ਹਾਈ ਸੀ ਉਹਦਾ ਕੋਈ ਰੋਇਆ ਸੀ ਕੋਈ ਨਹੀਂ ਸਾਰੇ ਛੋਟੇ ਪਿੰਡ ਦੇ ਨਹੀਂ ਸਾਰੇ ਉਸ ਟਾਈਮ ਜਾ ਕੇ ਦੇਖਦੇ ਪੱਤੋਂ ਦੇ ਬਾਥੂਆਂ ਦੇ ਵਿਚ ਜਾ ਕੇ ਹੱਥ ਪਾ ਦਿੱਤਾ ਕੀ ਬੋਲਿਆ